ਦੋਸਤੋ, ਸਤਿ ਸ਼੍ਰੀ ਅਕਾਲ। ਲਗਾਤਾਰ ਪਿਛਲੇ ਕਈ ਦਿਨਾਂ ਤੋਂ, ਲਗਭਗ 80 ਦਿਨਾਂ ਤੋਂ, ਨੀਅਰਲੀ 3 ਮਹੀਨੇ ਬਣ ਜਾਂਦੇ ਨੇ, ਇਹਨਾਂ ਤੋਂ ਚੋਣ ਕੈਂਪੇਨ ਚੱਲ ਰਹੀ ਸੀਗੀ ਭਾਰਤ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਦੇ ਲਈ। 1951-52 ਦੇ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਇਹ ਦੂਸਰਾ ਇਹ ਇਲੈਕਸ਼ਨ ਹੈ ਜਿਹੜਾ ਸਭ ਤੋਂ ਲੰਬਾ ਚੱਲਿਆ। ਸੋ ਇੰਨੇ ਦਿਨਾਂ ਤੋਂ ਬਾਅਦ ਅੱਜ ਜਿਹੜਾ ਆਖਰੀ ਗੇੜ ਦੀ ਜਿਹੜੀ ਆ VOTING ਹੋ ਰਹੀ ਆ, ਪੰਜਾਬ ਦੇ ਵਿੱਚ ਵੀ ਅੱਜ ਵੋਟਾਂ ਪੈ ਜਾਣੀਆਂ ਤੇ ਕੁਝ ਘੰਟਿਆਂ ਤੱਕ ਜਿਹੜਾ ਵੋਟਾਂ ਤੋਂ ਬਾਅਦ ਫਿਰ ਐਗਜ਼ਿਟ ਪੋਲ ਵਗੈਰਾ ਸ਼ੁਰੂ ਹੋ ਜਾਣੇ ਆ, 4 ਜੂਨ ਨੂੰ ਨਤੀਜੇ ਆ ਜਾਣੇ ਆ। ਸੋ ਇਹ 'ਤੇ ਆਪਾਂ ਗੱਲ ਕਰਦੇ ਹਾਂ ਅੱਜ ਵੀ ਚੋਣਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ, ਜੇ ਕਿਹੜੀ ਕਿਹੜੀ ਗੱਲ ਹੋਈ ਆ, ਪਾਰਟੀਆਂ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਕੀ ਜਿਹੜੇ ਸਮੀਕਰਨ ਕਿਸ ਤਰੀਕੇ ਦੇ ਨੇ। ਹਾਲਾਂਕਿ ਆਪਾਂ ਆਪਣੇ ਪਿਛਲੇ ਵੀਲੌਗਸ ਦੇ ਵਿੱਚ ਸਾਰੇ ਨੰਬਰਸ ਵਗੈਰਾ ਤੁਹਾਡੇ ਨਾਲ ਸਾਂਝੇ ਕੀਤੇ ਨੇ, ਕਿਹੜਾ ਉਮੀਦਵਾਰ ਕਿਹੜੇ ਜਗ੍ਹਾ ਤੋਂ ਖੜਾ ਆ। ਸੋ ਅੱਜ ਜੀ 57 ਸੀਟਾਂ ਦੇ ਉੱਤੇ ਜਿਹੜੀ ਆ ਵੋਟਾਂ ਪੈਣੀਆਂ ਨੇ, ਕਾਫੀ ਅਹਿਮ ਸੀਟਾਂ ਨੇ ਆਬਵੀਅਸਲੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਅੱਜ ਵੋਟਾਂ ਪੋਲ ਹੋਣੀਆਂ। ਇਹਦੇ ਨਾਲ ਨਾਲ ਯੂਪੀ ਦੀਆਂ ਕੁਝ ਸੀਟਾਂ ਨੇ ਤੇ ਯੂਪੀ ਦੀ ਅਹਿਮ ਸੀਟ ਹੈ ਜੀ ਪ੍ਰਧਾਨ ਮੰਤਰੀ ਮੋਦੀ ਦੀ ਵਾਰਾਣਸੀ ਦੀ ਸੀਟ ਆ, ਜਿੱਥੇ VOTING ਹੋਣੀ ਅੱਜ। ਇਹਦੇ ਨਾਲ ਨਾਲ ਜਿਹੜਾ ਹੁਣ ਤਾਂ ਉਹ ਆਪਣੇ ਸੀਐਮ ਨੇ ਯੋਗੀ ਸਾਹਿਬ ਜਿਹੜੇ ਆ, ਉਹਨਾਂ ਦੀ ਸੀਟ ਦੇ ਉੱਤੇ, ਜਿੱਥੇ ਕਿ ਪਹਿਲਾਂ ਜਦੋਂ ਉਹਨਾਂ ਨੇ ਸੀਟ ਉਹ ਛੱਡੀ ਸੀਗੀ, ਮੁੱਖ ਮੰਤਰੀ ਬਣੇ ਸੀਗੇ, ਤਾਂ ਜਿਮਨੀ ਚੋਣ ਉਹ ਹਾਰ ਗਏ ਸੀਗੇ। ਉਸ ਤੋਂ ਬਾਅਦ ਪਿਛਲੀ ਵਾਰ ਰਵੀ ਕਿਸ਼ਨ ਜੀ ਉਹ ਜਿੱਤ ਗਏ ਸੀਗੇ ਤੇ ਇਸ ਵਾਰ ਵੀ ਜਿਹੜੇ ਰਵੀ ਕਿਸ਼ਨ ਆ ਭਾਜਪਾ ਦੇ ਵੱਲੋਂ, ਐਕਟਰ ਨੇ ਜਿਹੜੇ, ਉਹ ਭਾਜਪਾ ਦੇ ਵੱਲੋਂ ਖੜੇ ਨੇ। ਤੇ ਇਹਦੇ ਨਾਲ ਨਾਲ ਸਾਡੀਆਂ ਪੰਜਾਬ ਦੀਆਂ 13 ਦੀਆਂ 13 ਸੀਟਾਂ ਦੇ ਉੱਤੇ ਜਿਹੜੀ ਆ VOTING ਹੋਣ ਜਾ ਰਹੀ ਆ। ਕੰਗਨਾ ਰਣੌਤ ਦੀ ਜਿਹੜੀ ਸੀਟ ਆ, ਉਹਦੇ ਤੇ ਵੀ ਵੋਟਾਂ ਅੱਜ ਹੀ ਪੈਣੀਆਂ ਨੇ। ਸੋ ਜੇਕਰ ਆਪਾਂ ਦੇਖੀਏ ਇਹਨਾਂ ਸੀਟਾਂ ਦੇ ਉੱਤੇ 2019 ਦੇ ਵਿੱਚ, 2019 ਦੇ ਵਿੱਚ ਜਿਹੜੇ ਸਮੀਕਰਨ ਕਿੱਦਾਂ ਦੇ ਸੀਗੇ, ਤੇ ਇੱਥੇ ਜ਼ਿਆਦਾ ਸੀਟਾਂ, ਇਹਨਾਂ ਸੀਟਾਂ ਦੇ ਵਿੱਚੋਂ ਜ਼ਿਆਦਾ ਸੀਟਾਂ ਜਿਹੜੀਆਂ nda ਨੇ ਜਿੱਤੀਆਂ ਸੀਗੀਆਂ, ਜਿਹੜਾ BJP ਨੇ ਜ਼ਿਆਦਾ ਜਿੱਤੀਆਂ ਸੀਗੀਆਂ। 57 ਦੇ ਵਿੱਚੋਂ 19 ਸੀਟਾਂ ਜਿਹੜੀ ਇਸ ਸਮੇਂ ਦਾ ਇੰਡੀਆ ਬਲਾਕ ਆ, ਇਹਨਾਂ ਪਾਰਟੀਆਂ ਦੇ ਹਿੱਸੇ ਆਈਆਂ ਸੀਗੀਆਂ ਤੇ 57 ਦੇ ਵਿੱਚੋਂ 30 ਸੀਟਾਂ ਜਿਹੜੀਆਂ nda ਦੇ ਹਿੱਸੇ, ਜਿਹਦੇ ਵਿੱਚ BJP ਆਉਂਦੀ ਆ, ਉਹਦੇ ਹਿੱਸੇ ਆਈਆਂ ਸੀਗੀਆਂ। ਇਕੱਲੀ BJP ਨੇ ਇਹਨਾਂ 57 ਦੇ ਵਿੱਚੋਂ 25 ਸੀਟਾਂ ਜਿੱਤੀਆਂ ਸੀਗੀਆਂ। ਸੋ ਜੇਕਰ ਆਪਾਂ ਵੋਟ ਸ਼ੇਅਰ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਇਹਨਾਂ 57 ਸੀਟਾਂ ਦਾ ਜੇਕਰ ਦੇਖੀਏ ਤਾਂ nda ਨੂੰ 39.3% ਜਿਹੜਾ ਵੋਟ ਸ਼ੇਅਰ ਮਿਲਿਆ ਸੀਗਾ 2019 ਦੇ ਵਿੱਚ, ਤੇ ਜਦ ਕਿ ਜਿਹੜਾ 37.52% ਵੋਟ ਸ਼ੇਅਰ ਸੀਗਾ ਇੰਡੀਆ ਬਲਾਕ ਦਾ। ਸੋ ਇਹ ਜਿਹੜਾ ਇਸ ਸਮੇਂ ਦੇ ਕਹਿ ਲਓ ਕਿ ਜਿਹੜਾ ਅੱਜ ਜਿਹੜੀਆਂ ਸੀਟਾਂ ਤੇ ਵੋਟਾਂ ਪੈ ਰਹੀਆਂ ਨੇ, ਉੱਥੇ ਹਾਲਾਤ ਰਹੇ ਸੀ 2019 ਦੇ। ਆਪਾਂ ਚੰਡੀਗੜ੍ਹ ਦੀ ਗੱਲ ਨਹੀਂ ਸੀ ਕੀਤੀ ਜੀ। ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਸਾਹਿਬ ਜਿਹੜੇ congress ਦੇ ਪਾਸਿਓਂ ਖੜੇ ਨੇ ਤੇ ਉਧਰੋਂ ਹੈਗੇ ਨੇ BJP ਦੇ ਵੱਲੋਂ ਸੰਜੇ ਟੰਡਨ ਸਾਹਿਬ, ਤੇ ਜਿਹੜਾ ਅਕਾਲੀ ਦਲ ਨੇ ਆਪਣਾ ਕੋਈ ਉਮੀਦਵਾਰ ਖੜਾ ਹੀ ਨਹੀਂ ਕੀਤਾ ਤੇ ਜਿਹੜਾ congress ਦਾ ਤੇ aam adami party ਦਾ ਚੰਡੀਗੜ੍ਹ ਦੇ ਵਿੱਚ ਅਲਾਇੰਸ ਆ। ਸੋ ਮੇਨ ਮੁਕਾਬਲਾ ਕਹਿ ਲਓ ਕਿ congress ਦਾ ਤੇ ਭਾਜਪਾ ਦਾ ਆ। ਭਾਜਪਾ ਦਾ ਦੋ ਵਾਰ ਇੱਥੋਂ ਉਮੀਦਵਾਰ ਜਿਹੜੇ ਜਿੱਤਦੇ ਰਹੇ ਨੇ, ਕਿਰਨ ਖੇਰ ਜੀ, ਅਦਾਕਾਰਾ ਨੇ ਐਂਡ ਉਹਨਾਂ ਨੇ ਇਸ ਵਾਰ ਉਹ ਨਹੀਂ ਖੜੇ ਹੋਏ ਤੇ ਜਿਹੜੇ ਟੰਡਨ ਸਾਹਿਬ ਆ ਉਹ ਜਿਹੜੀ ਚੰਡੀਗੜ੍ਹ ਦੀ ਸੀਟ ਤੋਂ ਉਹ ਆਪਣੇ ਲੜ ਰਹੇ ਨੇ ਮਨੀਸ਼ ਤਿਵਾੜੀ ਜੀ ਦੇ ਨਾਲ। ਮਨੀਸ਼ ਤਿਵਾੜੀ ਜਿਹੜੇ ਆ ਅਨੰਦਪੁਰ ਦੀ ਸੀਟ ਇਹਨਾਂ ਨੇ ਜਿੱਤੀ ਹੋਈ ਆ, congress ਦੇ ਵੱਡੇ ਲੀਡਰ ਨੇ। ਸੋ ਅਨੰਦਪੁਰ ਦੀ ਸੀਟ ਛੱਡ ਕੇ ਹੁਣ ਇਹ ਚੰਡੀਗੜ੍ਹ ਦੇ ਪਾਸਿਓਂ ਲੜ ਰਹੇ ਨੇ। ਕੁਝ ਕੁ ਹੋਰ ਗੱਲਾਂ ਕਰਦੇ ਆ, ਪਰ ਉਹ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ। ਆਪਾਂ ਲਗਾਤਾਰ ਤੁਹਾਡੇ ਨਾਲ ਜਿਹੜਾ ਆਪਣੇ ਵੀਲੌਗਸ ਦੇ ਜ਼ਰੀਏ ਸਾਂਝ ਪਾਉਂਦੇ ਆ, ਸੋ ਜੇਕਰ ਕੰਮ ਚੰਗਾ ਲੱਗਦਾ ਤਾਂ ਇੱਕ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਟਿਕਟੌਕ ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਲਗਾਤਾਰ ਨਤੀਜਿਆਂ ਵਾਲੇ ਦਿਨ ਵੀ ਆਪਾਂ ਤੁਹਾਡੇ ਨਾਲ ਬਣੇ ਰਵਾਂਗੇ, ਸਾਰੇ ਜਿਹੜੇ ਵੀ ਰਿਜ਼ਲਟ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ। ਇਹਦੇ ਨਾਲ ਨਾਲ ਐਵਰੀ ਡੇ ਮੋਸਟਲੀ ਆਪਾਂ ਐਵਰੀ ਡੇ ਤੁਹਾਡੇ ਨਾਲ ਜੁੜੀਦਾ ਤੇ ਜਿਹੜੀਆਂ ਵੀ ਨਾ ਸਿਰਫ ਇੰਡੀਆ ਦੀ ਸਿਆਸਤ ਨਾਲ ਜੁੜੀਆਂ ਬਲਕਿ ਵਰਲਡ ਸਿਆਸਤ ਦੇ ਨਾਲ ਜੁੜੀਆਂ ਜਿੰਨੀਆਂ ਵੀ ਖਬਰਾਂ ਹੋਊਗੀਆਂ ਤੁਹਾਡੇ ਨਾਲ ਉਹ ਸਾਂਝੀਆਂ ਲਗਾਤਾਰ ਆਪਾਂ ਕਰਦੇ ਰਵਾਂਗੇ। ਸੋ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਤੇ ਜੇਕਰ ਆਪਾਂ ਅੱਗੇ ਵਧੀਏ ਤਾਂ ਜਿਹੜੀਆਂ ਕੁਝ ਕੁ ਮੇਨ ਖਬਰਾਂ ਨੇ ਇਹਨਾਂ ਇੱਕ ਦੋ ਦਿਨਾਂ ਦੀਆਂ, ਉਹਨਾਂ ਦੇ ਵਿੱਚ ਇੱਕ ਤਾਂ ਇਹੀ ਆ ਜੀ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਜਿਹੜੇ ਨੇ, ਜਿੱਦਾਂ 2019 ਦੇ ਵਿੱਚ ਉਹ ਧਿਆਨ ਲਗਾਉਣ ਚਲੇ ਗਏ ਸੀਗੇ ਤੇ ਹੁਣ ਵੀ ਉਹ ਧਿਆਨ ਲਗਾਉਣ ਚਲੇ ਗਏ ਨੇ ਤੇ ਉਹਨਾਂ ਨੂੰ ਲੈ ਕੇ ਕੈਮਰੇ ਵਗੈਰਾ ਉਹਨਾਂ ਨੂੰ ਸ਼ੂਟ ਕਰ ਰਹੇ ਨੇ। ਤੇ ਜਿਹੜੇ ਆਪੋਜੀਸ਼ਨ ਵਾਲੇ ਨੇ, ਜਿਵੇਂ ਤੇਜਸਵੀ ਯਾਦਵ ਹੈ, ਉਹਨਾਂ ਨੇ ਕਿਹਾ ਕਿ ਚਲੋ ਤੁਸੀਂ ਧਿਆਨ ਲਾਓ ਜੀ, ਤੁਸੀਂ ਰੱਬ ਦਾ ਧਿਆਨ ਕਰੋ ਜਾਂ ਜੋ ਵੀ ਭਗਤੀ ਕਰਨੀ ਆ ਇਹ, ਪਰ ਇਹ ਕੈਮਰਿਆਂ ਵਾਲਾ ਕੀ ਚੱਕਰ ਹੈ? ਇਹ ਕੈਮਰੇ ਕਾਹਦੇ ਤੁਹਾਡੇ ਆਲੇ ਦੁਆਲੇ ਘੁੰਮਦੇ ਫਿਰਦੇ ਆ? ਆਪੋਜੀਸ਼ਨ ਪਾਰਟੀਆਂ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਕਿ ਭਾਈ ਇਹ ਤੁਸੀਂ ਇੱਕ ਪਾਸੇ ਤਾਂ ਪ੍ਰਚਾਰ ਕਰਤਾ ਬੰਦ ਤੇ ਇੱਧਰੋਂ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ, ਇਹ ਤਾਂ ਇੱਕ ਤਰੀਕੇ ਦਾ ਪ੍ਰਚਾਰ ਹੀ ਹੈ। ਤੇ ਹੁਣ ਉਹਨਾਂ ਦੇ ਜਿਹੜੇ ਵੋਟਰਸ ਨੇ, ਠੀਕ ਹੈ ਜੀ, ਉਹ ਮੋਦੀ ਸਾਹਿਬ ਨੂੰ ਉਹਨਾਂ ਦੇ ਥੱਲੇ ਜੇਕਰ ਤੁਸੀਂ ਕਮੈਂਟ ਪੜ੍ਹੋ, ਉਹਨਾਂ ਨੂੰ ਮੰਨਦੇ ਨੇ ਕਿ ਉਹ ਰੱਬ ਨੇ ਬੜੇ ਚਿਰ ਬਾਅਦ ਉਹਨਾਂ ਨੂੰ ਭੇਜਿਆ। ਹੁਣ ਤਾਂ ਖੈਰ ਮੋਦੀ ਸਾਹਿਬ ਨੇ ਖੁਦ ਹੀ ਇਹ ਗੱਲ ਕਹਿ ਦਿੱਤੀ ਆ ਕਿ ਜਦੋਂ ਮੇਰੀ ਮਾਤਾ ਜੀ ਜਿਉਂਦੇ ਹੁੰਦੇ ਸੀ ਉਦੋਂ ਮੈਨੂੰ ਲੱਗਦਾ ਸੀ ਕਿ ਮੈਂ ਬਾਇਓਲੋਜੀਕਲ ਆ, ਹੁਣ ਤਾਂ ਜਦੋਂ ਦੀ ਉਹਨਾਂ ਦੀ ਮੌਤ ਹੋਈ ਆ ਮੈਨੂੰ ਫੀਲ ਹੁੰਦਾ ਕਿ ਮੈਂ ਬਾਇਓਲੋਜੀਕਲ ਨਹੀਂ, ਮੈਨੂੰ ਪਰਮਾਤਮਾ ਨੇ ਭੇਜਿਆ। ਤੇ ਇਹਦੇ ਤੇ ਆਪੋਜੀਸ਼ਨ ਕਟਾਕਸ਼ ਵੀ ਕਰ ਰਿਹਾ। ਤੇ ਵੈਸੇ ਮੈਂ ਸੋਚ ਰਿਹਾ ਸੀਗਾ ਕਿ ਇਸ ਚੀਜ਼ ਨੂੰ ਦੁਨੀਆ ਦੇ ਲੀਡਰਸ ਕਿਸ ਤਰੀਕੇ ਨਾਲ ਦੇਖਣਗੇ ਕੱਲ੍ਹ ਨੂੰ ਜਦੋਂ ਜੇਕਰ BJP ਦੀ ਸਰਕਾਰ ਆਉਂਦੀ ਆ, ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਆਉਂਦੀ ਆ, ਜਦੋਂ ਕਿਤੇ ਇੰਟਰਨੈਸ਼ਨਲ ਲੀਡਰਸ ਦੇ ਨਾਲ ਗੱਲਬਾਤ ਕਰਨਗੇ, ਮਿਲਣਗੇ ਜਾ ਕੇ, ਇੰਟਰਨੈਸ਼ਨਲ ਮੀਡੀਆ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਰਿਪੋਰਟ ਕਰੇਗਾ ਕਿ ਆਪਣੇ ਚੋਣ ਕੈਂਪੇਨ ਦੇ ਵਿੱਚ ਇਹ ਕੀ ਕੁਛ ਜਾਂ ਇਹ ਇੱਦਾਂ ਦੀਆਂ ਗੱਲਾਂ ਕਹਿੰਦੇ ਰਹੇ ਆ ਕਿ ਮੈਂ ਨਾਰਮਲ ਇਨਸਾਨ ਨਾ ਹੋ ਕੇ, ਬਾਇਓਲੋਜੀਕਲ ਨਾ ਹੋ ਕੇ ਮੈਨੂੰ ਰੱਬ ਨੇ ਭੇਜਿਆ। ਸੋ ਖੈਰ ਇਹ ਇੰਟਰਸਟਿੰਗ ਰਹੇਗਾ ਵਰਲਡ ਮੀਡੀਆ ਇਹਨੂੰ ਕਿਸ ਤਰੀਕੇ ਨਾਲ ਲੈਂਦਾ। ਤੇ ਵੈਸੇ BJP ਦੇ ਜਿਹੜੇ ਸਪੋਰਟਰ ਨੇ ਜਾਂ ਮੋਦੀ ਸਾਹਿਬ ਦੇ ਜਿਹੜੇ ਸਪੋਰਟਰ ਨੇ, ਉਹ ਤਾਂ ਇਸ ਗੱਲ ਤੇ ਹਮੇਸ਼ਾ ਖਫਾ ਰਹਿੰਦੇ ਨੇ ਵਰਲਡ ਮੀਡੀਆ ਜੋ ਵੀ ਉਹਨਾਂ ਦੇ ਬਾਰੇ ਤਨਕੀਦੀ ਰਿਪੋਰਟ ਕਰਦਾ। ਹਾਲਾਂਕਿ ਜੇਕਰ ਕੋਈ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਰਿਪੋਰਟ ਹੁੰਦੀ ਆ ਨਾ, ਉਹਨੂੰ ਨਹੀਂ ਬੁਰਾ ਮੰਨਦੇ ਉਹ, ਉਹਨੂੰ ਉਹ ਕਹਿੰਦੇ ਵੀ ਠੀਕ ਆ। ਇਹ ਆਮ ਤੌਰ ਤੇ ਹੁੰਦਾ ਹੀ ਆ, ਜਿਵੇਂ ਹੁਣ ਆਹ ਕੱਲ੍ਹ ਤੋਂ ਐਗਜ਼ਿਟ ਪੋਲ ਵੀ ਹੋਣੇ ਆ ਨਾ, ਜਿਹੜੀ ਜਿਹੜੀ ਪਾਰਟੀ ਦੇ ਹੱਕ ਦੇ ਵਿੱਚ ਜਿਹੜਾ ਸਰਵੇ ਗਿਆ ਉਹਨਾਂ ਨੇ ਕਹਿਣਾ ਸਰਵੇ ਬਹੁਤ ਚੰਗੇ ਆ, ਜਿਹੜੀ ਜਿਹੜੀ ਪਾਰਟੀ ਦੇ ਜਿਹੜਾ ਵਿਰੋਧ ਦੇ ਵਿੱਚ ਗਿਆ, ਤੇ ਉਹਨਾਂ ਨੇ ਕਹਿਣਾ ਜੀ ਇਹ ਤਾਂ ਜੀ ਇਹ ਮਿਲ ਜੁਲ ਕੇ ਹੁੰਦਾ ਸਾਰਾ ਕੁਝ, ਉਹਨਾਂ ਨੇ ਫਿਰ ਮੰਨਣਾ ਨਹੀਂ, ਜਦ ਕਿ ਕੁਝ ਸਾਲ ਪਹਿਲਾਂ ਜਦੋਂ ਉਹਨਾਂ ਦੇ ਆਪਣੇ ਹੱਕ ਦੇ ਵਿੱਚ ਉਹੀ ਸਰਵੇ ਜਾਂਦੇ ਹੁੰਦੇ, ਉਦੋਂ ਉਹ ਮੰਨ ਜਾਂਦੇ ਆ। ਸੋ ਇਸੇ ਤਰੀਕੇ ਨਾਲ ਜਿਹੜਾ ਕੁਝ ਨਾ ਕੁਝ ਕਹਿ ਲਓ ਕਿ ਇੱਧਰ ਵੀ ਸਾਨੂੰ ਦੇਖਣ ਨੂੰ ਮਿਲਦਾ ਰਹਿੰਦਾ। ਸੋ ਐਗਜ਼ਿਟ ਪੋਲ ਸ਼ੁਰੂ ਹੋ ਜਾਣੇ ਆ ਜੀ ਅੱਜ, ਜਿਹੜਾ ਮੇਰਾ ਖਿਆਲ 6 ਵਜੇ ਤੱਕ ਦਾ ਟਾਈਮ ਹੈ, ਉਸ ਤੋਂ ਬਾਅਦ ਆ ਸਕਦੇ ਆ। ਅੱਛਾ, ਇਹ ਤੋਂ ਹੁਣ ਇਹ ਵੀ ਪਤਾ ਲੱਗ ਜਾਣਾ ਕਿ ਯੋਗਿੰਦਰ ਯਾਦਵ ਵਾਲੀ ਸਾਈਡ ਜਿਹੜੀ ਆ ਉਹ ਕਿੰਨਾ ਕੁ ਸਹੀ ਸੀ ਜਾਂ ਪ੍ਰਸ਼ਾਂਤ ਕਿਸ਼ੋਰ ਵਾਲੀ, ਕਿਉਂਕਿ ਐਗਜ਼ਿਟ ਪੋਲ ਇਹ ਹੁੰਦੇ ਆ ਜੀ ਜਦੋਂ ਤੁਸੀਂ ਵੋਟ ਪਾ ਕੇ ਬਾਹਰ ਨਿਕਲਦੇ ਆ, ਉੱਥੇ ਜਿਹੜੀ ਲੋਕਾਂ ਦੀ ਰਾਏ ਪੁੱਛੀ ਜਾਂਦੀ ਆ। ਪਰ ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਹੁੰਦਾ ਕਿ ਜਦ ਤੱਕ ਆਖਰੀ ਫੇਜ਼ ਦੀ VOTING ਨਹੀਂ ਹੋ ਜਾਂਦੀ, ਤੁਸੀਂ ਇਹਨੂੰ ਨਸ਼ਰ ਨਹੀਂ ਕਰ ਸਕਦੇ। ਪਰ ਇਹ ਗੱਲ ਤਾਂ ਤੈਅ ਹੈ ਨਾ, ਉਹ ਹੁੰਦੇ ਤਾਂ ਹੈਗੇ ਹੀ ਆ ਉਹ ਕੰਪਨੀਆਂ ਦੇ ਕੋਲ, ਜਿਹੜੀਆਂ ਵੀ ਕੰਪਨੀਆਂ ਉਹ ਕਰਦੀਆਂ ਉਹਨਾਂ ਦੇ ਕੋਲ ਐਗਜ਼ਿਟ ਪੋਲ ਤਾਂ ਉਹ ਪਏ ਹੀ ਆ, ਪਹਿਲੇ ਗੇੜ ਤੋਂ ਲੈ ਕੇ ਹੁਣ ਤੱਕ ਉਹ ਐਗਜ਼ਿਟ ਪੋਲ ਉਹਨਾਂ ਦੇ ਕੋਲ ਪਏ ਹੀ ਆ। ਸੱਤਵੇਂ ਗੇੜ ਦੇ ਜਿਹੜੇ ਅੱਜ ਹੋਣੇ ਆ, ਅਦਰਵਾਈਜ਼ ਉਹ ਪਹਿਲੇ 6 ਪੋਲਸ ਦੇ ਉਹਨਾਂ ਦੇ ਕੋਲ ਪਏ ਆ ਤੇ ਉਹਨਾਂ ਨੇ ਰਿਲੀਜ਼ ਕਰ ਦੇਣੇ ਆ ਅੱਜ ਜਿਹੜਾ 6 ਵਜੇ ਤੋਂ ਬਾਅਦ। ਪਰ ਇਹਦੇ ਵਿੱਚ ਇਹ ਆ ਕਿ ਇਸ ਕਰਕੇ ਲੋਕਾਂ ਨੂੰ ਅੰਦਾਜ਼ਾ ਹੁੰਦਾ। ਇਸੇ ਕਰਕੇ ਜਦੋਂ ਬਹੁਤ ਵਾਰ ਬਹੁਤ ਜ਼ਿਆਦਾ ਲੋਕੀ ਜਿਹੜੀ ਸ਼ੋਰਟੀ ਨਾਲ ਗੱਲ ਕਰਦੇ ਆ, ਹਾਲਾਂਕਿ ਮੈਂ ਇੰਡੀਆ ਟੂਡੇ ਤੇ ਰਾਜਦੀਪ ਉਹਨਾਂ ਦੇ ਨਾਲ ਇੱਕ ਜਿਹੜੇ ਆ ਜਿਨ੍ਹਾਂ ਦੀ ਕੰਪਨੀ ਦੇ ਵੱਲੋਂ ਐਗਜ਼ਿਟ ਪੋਲ ਵਗੈਰਾ ਕੀਤੇ ਜਾਂਦੇ ਆ, ਉਹਨਾਂ ਨੂੰ ਸੁਣ ਰਿਹਾ ਸੀਗਾ, ਤਾਂ ਉਹਨਾਂ ਨੇ ਤਾਂ ਮੋਦੀ ਸਾਹਿਬ ਦੇ ਹੱਕ ਦੇ ਵਿੱਚ ਹੀ ਗੱਲ ਕੀਤੀ ਸੀਗੀ ਕਿ ਇਹਨਾਂ ਨੂੰ ਜ਼ਿਆਦਾ ਸੀਟਾਂ ਆ ਰਹੀਆਂ ਨੇ। ਆਬਵੀਅਸਲੀ ਉਹਨਾਂ ਨੇ ਕਿਹਾ ਕਿ ਐਗਜ਼ਿਟ ਪੋਲ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਤੁਸੀਂ ਨਹੀਂ ਕਾਨੂੰਨਨ ਉਹਨਾਂ ਨੂੰ ਨਸ਼ਰ ਕਰ ਸਕਦੇ ਜਾਂ ਉਹਦੇ ਉੱਤੇ ਗੱਲ ਕਰ ਸਕਦੇ। ਪਰ ਖੈਰ ਇਹਦੇ ਬਾਰੇ ਹੁਣ ਅੱਜ ਸਪਸ਼ਟ ਹੋ ਜਾਣਾ, ਹੁਣ ਇੱਕ ਦੋ ਦਿਨ ਇਹੀ ਗੱਲਾਂ ਚੱਲਣੀਆਂ, ਉਸ ਤੋਂ ਬਾਅਦ 4 ਜੂਨ ਆ ਜਾਣੀਆਂ ਤੇ ਨਤੀਜੇ ਜਿਹੜੇ ਸਾਰਿਆਂ ਦੇ ਸਾਹਮਣੇ ਆ ਜਾਣੇ ਆ। ਸੋ ਉਹਦੇ ਤੇ ਲਗਾਤਾਰ ਆਪਾਂ ਨਿਗਾਹ ਬਣਾ ਕੇ ਰੱਖਾਂਗੇ। ਪਰ ਜੇਕਰ ਆਪਾਂ ਕੁਝ ਕੁ ਗੱਲ ਕਰੀਏ ਤਾਂ ਜੇਕਰ ਦੇਖੀਏ ਆਪਾਂ ਪੰਜਾਬ ਦਾ ਇਹ ਸਾਰਾ ਚੋਣ ਪ੍ਰਚਾਰ ਕਿਹੋ ਜਿਹਾ ਰਿਹਾ, ਕਿਹੜੇ ਕਿਹੜੇ ਮੇਨ ਮਸਲੇ ਰਹੇ, ਜਿਹੜਾ ਇੱਕ ਤਾਂ ਇੰਡੀਆ ਦਾ ਜੇਕਰ ਦੇਖੀਏ ਤਾਂ ਉਹਦੇ ਵਿੱਚ ਤਾਂ ਤੁਹਾਨੂੰ ਪਤਾ ਕਿ ਬਹੁਤ ਨੈਰੇਟਿਵ ਬਦਲੇ ਗਏ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ, ਜਿਹੜਾ congress ਦੇ ਵੱਲੋਂ ਵੀ ਜਾਂ ਇੰਡੀਆ ਬਲੋਕ ਦੇ ਵੱਲੋਂ ਉਹਨਾਂ ਨੇ ਕੋਸ਼ਿਸ਼ ਕੀਤੀ ਇੱਕੋ ਨੈਰੇਟਿਵ 'ਤੇ ਚੱਲਣ ਦੀ। ਹਾਲਾਂਕਿ ਵਿੱਚ ਜਾਂ ਉਹਨਾਂ ਨੇ ਵੀ ਇਹ ਗੱਲ ਜਿਹੜਾ ਪਹਿਲਾਂ ਉਹ ਇਸ ਗੱਲ 'ਤੇ ਤਨਕੀਦ ਕਰਦੇ ਰਹੇ ਕਿ ਤੁਹਾਨੂੰ ਡਿਪੈਂਡੈਂਟ ਬਣਾਇਆ ਜਾ ਰਿਹਾ, ਬਾਅਦ ਵਿੱਚ ਉਹਨਾਂ ਨੇ ਇਹ ਕਿਹਾ ਕਿ ਮੁਫਤ ਰਾਸ਼ਨ ਵਾਲੀ ਸਕੀਮ ਨੂੰ ਅਸੀਂ ਡਬਲ ਕਰ ਦੇਵਾਂਗੇ, ਮੱਲਿਕਾਰਜੁਨ ਖੜਗੇ ਸਾਹਿਬ ਨੇ ਕਿਹਾ। ਸੋ ਇਹਨੂੰ ਲੈ ਕੇ ਜਿਹੜਾ ਇਹ ਉਸ ਦਿਨ ਵੀ ਆਪਾਂ ਗੱਲ ਕੀਤੀ ਸੀਗੀ ਕਿ ਜਿਹੜੇ ਆਪਣੇ ਨੈਰੇਟਿਵ ਨੂੰ ਦੋਨਾਂ ਦੇ ਵੱਲੋਂ ਚੇਂਜ ਕੀਤਾ ਜਾ ਰਿਹਾ, ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਜਾਂ ਭਾਜਪਾ ਦੇ ਵੱਲੋਂ, ਤਾਂ ਲਗਾਤਾਰ ਜਿਹੜਾ ਆਪਣਾ ਨੈਰੇਟਿਵ ਚੇਂਜ ਕੀਤਾ ਗਿਆ। ਜੇਕਰ ਆਪਾਂ ਪੰਜਾਬ ਦੇ ਵਿੱਚ ਦੇਖੀਏ ਤਾਂ ਚਾਰ ਮੇਨ ਪਾਰਟੀਆਂ ਲੜ ਰਹੀਆਂ ਨੇ। ਜਿਹੜੀ ਆ ਖਡੂਰ ਸਾਹਿਬ ਵਾਲੀ ਸੀਟ 'ਤੇ ਭਾਈ ਅੰਮ੍ਰਿਤਪਾਲ ਸਿੰਘ ਆ, ਫਰੀਦਕੋਟ ਵਾਲੀ ਸੀਟ ਤੋਂ ਬਹੁਤ ਜ਼ਿਆਦਾ ਸਰਪ੍ਰਾਈਜ਼ਿੰਗ ਆ ਕਿ ਉੱਥੋਂ ਭਾਈ ਜਿਹੜੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦਾ ਨਾਮ ਕਾਫੀ ਚੱਲ ਰਿਹਾ। ਇਸੇ ਤਰੀਕੇ ਨਾਲ ਬਾਕੀ ਸਿਮਰਨਜੀਤ ਸਿੰਘ ਮਾਨ ਕਿਉਂਕਿ ਸਿਟਿੰਗ MP ਨੇ ਸੰਗਰੂਰ ਤੋਂ, ਹੋਰ ਇੱਦਾਂ ਇੱਕ ਦੋ ਸੀਟਾਂ ਹੈਗੀਆਂ, ਬਾਈ ਲੱਖੇ ਸਿਧਾਣੇ ਦਾ ਨਾਂ ਆ ਜਾਂਦਾ ਬਠਿੰਡਾ ਵਾਲੀ ਸੀਟ ਤੋਂ। ਬਾਕੀ ਤਕਰੀਬਨ ਆਪਾਂ ਕਹਿ ਲਓ ਕਿ ਚਾਰ ਮੇਨ ਪਾਰਟੀਆਂ ਦੇ ਵਿੱਚ ਜਿਹੜੀ ਆ ਜੰਗ ਆ। shiromani akali dal ਆਪਣੇ ਸਿਆਸੀ ਫਿਊਚਰ ਦੇ ਲਈ ਲੜ ਰਿਹਾ ਜੀ, ਉਹਨਾਂ ਨੇ ਜਿੱਥੇ ਉਹਨਾਂ ਨੇ ਇਹ ਦੇਖਣਾ ਕਿ ਉਹ ਸੀਟਾਂ ਕਿੰਨੀਆਂ ਜਿੱਤਦੇ ਆ, ਉੱਥੇ ਉਹਨਾਂ ਨੂੰ ਇਹ ਵੀ ਰਹਿਣਾ ਕਿ ਸਾਡਾ ਕਦੇ ਜਿਹੜਾ ਵੋਟ ਸ਼ੇਅਰ ਆ ਉਹ BJP ਦੇ ਨਾਲੋਂ ਵੀ ਨਾ ਘੱਟ ਜਾਵੇ। ਅਤੇ ਜਿਹੜਾ ਕੁਝ ਕੁ ਕਿਹਾ ਜਾ ਰਿਹਾ ਕਿ ਜਿੰਨਾ ਜ਼ੋਰ ਉਹ ਬਠਿੰਡਾ ਸੀਟ ਤੇ ਲਾ ਰਹੇ ਨੇ, ਜੇ ਕਿਤੇ ਸਾਰੇ ਪੰਜਾਬ ਦੇ ਵਿੱਚ ਲਾਉਂਦੇ ਤਾਂ ਉਹ ਸ਼ਾਇਦ ਜ਼ਿਆਦਾ ਬਿਹਤਰ ਕਰ ਸਕਦੇ ਸੀ। ਬਾਕੀ ਫਿਰੋਜ਼ਪੁਰ ਦੇ ਉੱਤੋਂ ਜਾਂ ਫਿਰੋਜ਼ਪੁਰ ਦੀ ਸੀਟ ਤੋਂ, ਕਿਉਂਕਿ ਸੁਖਬੀਰ ਸਿੰਘ ਬਾਦਲ ਉੱਥੋਂ ਸਿਟਿੰਗ MP ਨੇ ਤੇ ਕਾਫੀ ਵੱਡੀ ਜਿਹੜੀ ਆ ਗਿਣਤੀ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ। ਫਿਰੋਜ਼ਪੁਰ ਦੀ ਸੀਟ ਤੇ ਚੰਗੇ ਚਾਂਸਸ ਹੈਗੇ ਆ ਉਹਨਾਂ ਦੇ ਅਕਾਲੀ ਦਲ ਦੇ, ਜਾਂ ਬਠਿੰਡਾ ਵਾਲੀ ਸੀਟ ਤੇ ਤਾਂ ਓਬਵੀਅਸਲੀ ਚਲੋ ਹੈਗੇ ਹੀ ਹੈਗੇ ਆ। ਇਸੇ ਤਰੀਕੇ ਨਾਲ ਜੇਕਰ ਆਪਾਂ ਦੇਖੀਏ ਤਾਂ ਜਿਹੜੀ ਭਾਜਪਾ ਆ, ਹੁਸ਼ਿਆਰਪੁਰ ਵਾਲੀ ਸੀਟ ਉਹ ਲਗਾਤਾਰ ਜਿੱਤਦੇ ਨੇ, ਗੁਰਦਾਸਪੁਰ ਵਾਲੀ ਸੀਟ ਉਹ ਲਗਾਤਾਰ ਜਿੱਤਦੇ ਨੇ। ਸੋ ਇਸ ਵਾਰ ਦੇਖਦੇ ਹਾਂ ਉੱਥੇ ਕਿੱਦਾਂ ਦੇ ਹਾਲਾਤ ਰਹਿੰਦੇ ਆ। ਪਰ ਇਹਦੇ ਨਾਲ ਨਾਲ ਜੇਕਰ ਆਪਾਂ ਦੇਖੀਏ ਤਾਂ ਜਿਹੜਾ ਇਹਨਾਂ ਦਾ ਮੇਨ ਜਿਹੜਾ ਰਿਹਾ, ਇਹਨਾਂ ਨੇ ਦੂਜੀਆਂ ਪਾਰਟੀਆਂ ਤੋਂ ਵੀ ਲੈ ਕੇ ਆਂਦੇ ਲੋਕ ਭਾਜਪਾ ਨੇ, ਤੇ ਆਪਣੇ ਵੀ ਇੱਕ ਦੋ ਥਾਂ ਤੇ ਆਪਣੇ ਵਰਕਰਸ ਨੂੰ ਵੀ ਇਹਨਾਂ ਨੇ ਟਿਕਟਾਂ ਦਿੱਤੀਆਂ, ਪਰ ਇਹਨਾਂ ਨੇ ਪੂਰਾ ਮੁਕਾਬਲਾ ਦੇਣ ਦੀ ਕੋਸ਼ਿਸ਼ ਕੀਤੀ ਆ BJP ਨੇ। ਤੇ ਐਂਡਲੇ ਦਿਨਾਂ ਦੇ ਵਿੱਚ ਆ ਕੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਰੈਲੀਆਂ ਤੇ ਯੋਗੀ ਸਾਹਿਬ ਵੀ ਜਿਹੜਾ ਪੰਜਾਬ ਪਹੁੰਚੇ ਹੋਏ ਸੀ, ਉਹ ਵੀ ਬੜਾ ਬਲਡੋਜ਼ਰ ਕਲਚਰ ਦੀ ਗੱਲ ਕਰ ਰਹੇ ਨੇ ਕਿ ਪੰਜਾਬ ਨੂੰ ਬਲਡੋਜ਼ਰ ਦੀ ਜ਼ਰੂਰਤ ਆ। ਸੋ ਇਹਦੇ ਨਾਲ ਨਾਲ ਜਿਹੜਾ ਪੂਰੀ ਕੋਸ਼ਿਸ਼ ਕੀਤੀ ਆ ਜੀ BJP ਨੇ ਵੀ ਆਪਣੀ ਪੂਰੀ ਫਾਈਟ ਦੇਣ ਦੀ ਕੋਸ਼ਿਸ਼ ਕੀਤੀ ਆ, ਤੇ ਇਹ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਨਿਗਾਹ ਜ਼ਿਆਦਾ ਇਹਨਾਂ ਇਲੈਕਸ਼ਨਾਂ ਦੇ ਨਾਲੋਂ ਜ਼ਿਆਦਾ ਉਹ 2027 ਵੱਲ ਨੂੰ ਵੇਖ ਰਹੇ ਨੇ। ਸੋ ਇਹ ਜੇਕਰ ਆਪਾਂ ਆਈਏ ਜਿਹੜੀ ਆ congress ਦੇ, ਉਹਨਾਂ ਦੇ ਹਮੇਸ਼ਾ ਦੀ ਤਰ੍ਹਾਂ ਜਿੱਦਾਂ ਪਿਛਲੇ 10-15 ਸਾਲ ਦੀ ਕਹਾਣੀ ਆ ਉਹਨਾਂ ਦੀ, ਅੱਵਲ ਤਾਂ ਲੰਬੇ ਸਮੇਂ ਤੋਂ ਹੀ ਆ ਕਿ ਉਹਨਾਂ ਦੀ ਆਪਸੀ ਇੱਕ ਤਾਂ ਕਲੈਸ਼ਸ ਲਗਾਤਾਰ ਸਾਨੂੰ ਨਜ਼ਰ ਆਉਂਦੇ ਨੇ ਪਾਰਟੀ ਦੇ ਵਿੱਚ, ਤੇ ਦੂਸਰਾ ਜਿਹੜਾ ਵੱਖ-ਵੱਖ ਲੀਡਰਾਂ ਦੀਆਂ ਵੱਖ-ਵੱਖ ਰਾਵਾਂ ਵੀ ਨਜ਼ਰ ਆਉਂਦੀਆਂ ਨੇ। ਸੋ ਉਹਨਾਂ ਦਾ ਵੀ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜੇਕਰ ਇੰਡੀਆ ਬਲਾਕ ਨੇ ਚੰਗਾ ਪ੍ਰਦਰਸ਼ਨ ਕਰਨਾ, ਉਹਦੇ ਲਈ congress ਦਾ ਚੰਗਾ ਪ੍ਰਦਰਸ਼ਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ congress ਨੇ ਪੰਜਾਬ ਦੇ ਵਿੱਚੋਂ 13 ਚੋਂ 8 ਸੀਟਾਂ ਲਾਸਟ ਟਾਈਮ ਜਿੱਤੀਆਂ ਸੀਗੀਆਂ। ਸੋ ਡੈਫੀਨੇਟਲੀ ਉਹਨਾਂ ਨੂੰ ਕਾਫੀ ਵੱਡੀ ਆਸ ਆ ਪੰਜਾਬ ਤੋਂ। ਤੇ aam adami party ਜਿਹੜੀ ਕਿ ਸਾਡੀ ਸੱਤਾਧਾਰੀ ਧਿਰ ਆ ਪੰਜਾਬ ਦੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਸਾਰਾ ਸਾਰਾ ਦਾਰੋਮਦਾਰ ਜਿਹੜਾ ਇਸ ਸਮੇਂ ਕਹਿ ਲਓ ਕਿ ਭਗਵੰਤ ਸਿੰਘ ਮਾਨ ਦੇ ਉੱਤੇ ਆ। ਤੇ ਆਪੋਜੀਸ਼ਨ ਵਾਲੇ ਤਾਂ ਇਹ ਵੀ ਕਹਿੰਦੇ ਆ ਕਿ ਇਹ ਜਿਹੜਾ ਇਹਨਾਂ ਨੂੰ ਬਦਲ ਦਿੱਤਾ ਜਾਣਾ, ਜਾਂ ਕੁਝ ਇਹ ਵੀ ਕਹਿੰਦੇ ਆ ਕਿ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਖਰੀ ਬਣਾ ਲੈਣੀ ਹੈ। ਤਾਂ ਚਲੋ ਸਮਾਂ ਦੱਸੇਗਾ ਕਿ ਕੀ ਹੁੰਦਾ ਕੀ ਨਹੀਂ ਹੁੰਦਾ। ਪਰ ਇੱਕ ਗੱਲ ਤੈਅ ਹੈ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਆਗੂਆਂ ਨੂੰ ਵੀ, ਜਾਂ ਕਹਿ ਲਓ ਕਿ ਭਗਵੰਤ ਮਾਨ ਨੂੰ ਵੀ ਤੇ ਉਧਰ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਨੂੰ ਵੀ ਇਹ ਗੱਲ ਸਮਝ ਆ ਗਈ ਹੈ ਕਿ ਪੰਜਾਬੀ ਇਸ ਗੱਲ ਤੋਂ ਕੋਈ ਜ਼ਿਆਦਾ ਖੁਸ਼ ਨਹੀਂ ਹੈਗੇ ਕਿ ਵੀ ਜਿਹੜਾ ਦਿੱਲੀ ਵਾਲਿਆਂ ਦਾ ਦਖਲ ਆ। ਤੇ ਕਿਉਂਕਿ ਇੱਕ ਆਪਣਾ ਉਹ ਹਿਸਟੋਰਿਕ ਜਿਹੜਾ ਹਿਸਟਰੀ ਆ ਨਾ ਪੰਜਾਬ ਦੀ ਤੇ ਦਿੱਲੀ ਦੀ, ਆਪਾਂ ਸਾਰੇ ਕਿਸਾਨ ਅੰਦੋਲਨ ਦੇ ਵਿੱਚ ਵੀ ਦੇਖਿਆ ਦਿੱਲੀ ਦੇ ਮੁਤੱਲਕ ਜਿਹੜਾ ਕਿਸ ਤਰੀਕੇ ਦੀਆਂ ਗੱਲਾਂ ਜਾਂ ਜਿਹੜੀ ਨਾਰਾਜ਼ਗੀ ਆ ਪੰਜਾਬ ਦੇ ਲੋਕਾਂ ਦੇ ਵਿੱਚ, ਤੇ ਉਹਨੂੰ ਲੈ ਕੇ ਜਿਹੜੀ ਆ, ਹਾਲਾਂਕਿ ਦਿੱਲੀ ਇੱਕ ਪਾਰਟੀ ਦੀ ਲੀਡਰਸ਼ਿਪ ਹੁੰਦੀ ਆ, ਉਹ ਦਿੱਲੀ ਭਾਰਤ ਦੀ ਲੀਡਰਸ਼ਿਪ ਹੁੰਦੀ ਆ, ਸਟੇਟ ਦੀ ਤੇ ਜਿਹੜੀ ਆ ਇੱਧਰ ਰਾਜ ਦੀ ਆਪਸੀ ਇੱਕ ਜਿਹੜੇ ਕਲੈਸ਼ਸ ਆ ਉਹ ਵੱਖਰੀ ਚੀਜ਼ ਹੁੰਦੀ ਆ, ਬਟ ਸਟਿਲ ਜਿਹੜਾ ਪੰਜਾਬ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਲੱਗਦਾ ਕਿ ਦਿੱਲੀ ਦਾ ਗਲਬਾ ਜਿਹੜਾ ਆਮ ਆਦਮੀ ਪਾਰਟੀ ਦੇ ਉੱਤੇ ਆ। ਸੋ ਲੱਗਦਾ ਕਿ ਉਹਨੂੰ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਜਦੋਂ ਰਾਜ ਸਭਾ ਦੇ ਮੈਂਬਰ ਇਹਨਾਂ ਦੇ ਚੁਣ ਕੇ ਗਏ ਸੀਗੇ, ਉਹਦੇ ਵਿੱਚ ਸਿੱਧਾ ਦਿੱਲੀ ਵਾਲਿਆਂ ਦਾ ਦਖਲ ਨਜ਼ਰ ਆਇਆ ਸੀਗਾ ਤੇ ਉਹਦੇ ਤੇ ਪੰਜਾਬ ਦੇ ਉੱਤੇ ਕਾਫੀ ਗੱਲ ਹੋਈ ਸੀਗੀ। ਸੋ ਇਹਨੂੰ ਹੀ ਦੇਖਦੇ ਆ ਕਿਤੇ ਨਾ ਕਿਤੇ ਲੱਗ ਰਿਹਾ ਕਿ ਇਸ ਵਾਰ ਸਾਰਾ ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ ਨਹੀਂ, ਇਸ ਵਾਰ ਇਕੱਲਾ ਭਗਵੰਤ ਮਾਨ ਦਾ ਨਾਮ ਆ ਕਿ ਲੋਕ ਸਭਾ ਦੇ ਵਿੱਚ ਵੀ ਭਗਵੰਤ ਮਾਨ। ਤੇ ਇਹ ਵੀ ਨਜ਼ਰ ਆਇਆ ਸਾਨੂੰ ਕਿ ਇਹਨਾਂ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ, ਜਿਨ੍ਹਾਂ ਦੀ ਆਪਾਂ ਪਿਛਲੇ ਸਾਰੇ ਵੀਲੌਗਸ ਦੇ ਵਿੱਚ ਗੱਲ ਕੀਤੀ ਆ ਕਿ ਪਾਰਟੀਆਂ ਦੇ ਕੋਲ ਆਪਣੇ ਕਿੰਨੇ ਘੱਟ ਉਮੀਦਵਾਰ ਨੇ, ਕਿੰਨਿਆਂ ਨੂੰ ਆਮ ਆਦਮੀ ਪਾਰਟੀ ਨੂੰ ਆਪਣੇ MLAs ਨੂੰ ਉਤਾਰਨਾ ਪਿਆ, ਆਪਣੇ ਮੰਤਰੀਆਂ ਨੂੰ ਉਤਾਰਨਾ ਪਿਆ, ਤੇ ਪੁਰਾਣੇ ਤੋਂ ਪੁਰਾਣੇ ਨਹੀਂ ਤਾਂ ਜਿਹੜੇ ਕਦੀ ਕਿਸੇ ਪਾਰਟੀ ਨੇ ਕਿਸੇ ਤੋਂ ਲੈ ਲਿਆ, ਕਿਸੇ ਪਾਰਟੀ ਨੇ ਕਿਸੇ ਤੋਂ ਜਿਹੜਾ ਉਮੀਦਵਾਰ ਉਧਾਰਾ ਲੈ ਲਿਆ। ਸੋ ਲੀਡਰਸ਼ਿਪ ਦੀ ਵੀ ਕਿਤੇ ਨਾ ਕਿਤੇ ਪਾਰਟੀਆਂ ਦੇ ਵਿੱਚ ਨਜ਼ਰ ਆਉਂਦੀ ਆ, ਜਿਹੜੀ ਕਮੀ ਨਜ਼ਰ ਆਉਂਦੀ ਆ। ਸੋ ਖੈਰ, ਆਪਾਂ ਲਗਾਤਾਰ ਜਿਹੜਾ ਐਗਜ਼ਿਟ ਪੋਲਸ ਦੇ ਉੱਤੇ ਵੀ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ ਤੇ ਜਿਹੜੇ ਨਤੀਜੇ ਆ ਤਾਂ ਡੈਫੀਨਿਟਲੀ 4 ਜੂਨ ਨੂੰ ਤੁਹਾਡੇ ਨਾਲ ਜੁੜਾਂਗੇ ਹੀ ਜੁੜਾਂਗੇ। ਉਸ ਤੋਂ ਪਹਿਲਾਂ ਵੀ ਜਿੰਨੀਆਂ ਵੀ ਖਬਰਾਂ ਹੋਈਆਂ, ਜਿਵੇਂ ਹਰ ਰੋਜ਼ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ, ਉਹ ਕਰਦੇ ਰਵਾਂਗੇ। ਇੰਟਰਨੈਸ਼ਨਲ ਪੱਧਰ ਤੇ ਬਹੁਤ ਅਹਿਮ ਖਬਰ ਆ ਜੀ, donald trump ਸਾਹਿਬ ਨੂੰ ਜਿਹੜੀ ਆ ਉਹਨਾਂ ਦੀ ਕਨਵਿਕਸ਼ਨ ਹੋ ਗਈ ਆ, ਹਜੇ ਉਹਨਾਂ ਨੂੰ ਸਜ਼ਾ ਨਹੀਂ ਸੁਣਾਈ ਗਈ। ਇਹਦਾ US ਦੀਆਂ, ਹਾਲਾਂਕਿ ਉਹ ਰਾਸ਼ਟਰਪਤੀ ਦੀਆਂ ਚੋਣਾਂ ਤਾਂ ਲੜ ਸਕਦੇ ਨੇ, ਪਰ ਇਹਦਾ ਉਹ ਉੱਥੇ ਦੇ ਚੋਣ ਸੀਨ ਦੇ ਉੱਤੇ ਇਹਦਾ ਪ੍ਰਭਾਵ ਕੀ ਪੈਣਾ, ਇਹਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ। donald trump ਸਾਹਿਬ ਨੇ ਕਾਫੀ ਇਸ ਫੈਸਲੇ ਦੇ ਉੱਤੇ ਤਨਕੀਦ ਕੀਤੀ ਆ। ਸੋ ਇਹਨਾਂ ਮਸਲਿਆਂ ਤੇ ਵੀ ਲਗਾਤਾਰ ਗੱਲਬਾਤ ਕਰਦੇ ਰਵਾਂਗੇ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।